ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ suji wale laddu. ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰਦਿਆ ਕਰੋ। ਚਲੋ ਜੀ, ਹੁਣ ਆਪਾਂ ਰੈਸਪੀ ਨੂੰ ਸਟਾਰਟ ਕਰ ਲਓ ਜੀ। suji wale laddu ਬਣਾਉਣ ਲਈ ਪਹਿਲਾਂ ਆਪਾਂ 2 ਕੌਲੀਆਂ ਸੂਜੀ ਦੀਆਂ ਲਵਾਂਗੇ। ਸੂਜੀ ਤੁਸੀਂ ਕੋਈ ਵੀ ਲੈ ਸਕਦੇ ਹੋ, ਬਰੀਕ ਮੋਟੀ ਜੋ ਵੀ ਤੁਹਾਡੇ ਕੋਲ ਹੋਵੇ ਉਹੀ ਸੂਜੀ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ 2 ਕੌਲੀਆਂ ਹੀ ਦੁੱਧ ਦੀਆਂ ਪਾਵਾਂਗੇ। ਦੁੱਧ ਪਹਿਲਾਂ ਆਪਾਂ ਉਬਾਲ ਕੇ ਰੂਮ ਟੈਂਪਰੇਚਰ ਤੇ ਠੰਡਾ ਕਰ ਲਿਆ। ਦੁੱਧ ਆਪਣਾ ਗਰਮ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਲਓ ਜੀ, ਪਹਿਲਾਂ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਵਾਂਗੇ, ਫਿਰ ਇਹਨੂੰ ਮਿਕਸ ਕਰ ਲਾਂਗੇ। ਲਓ ਜੀ, ਇੱਕ ਕੌਲੀ ਹੁਣ ਆਪਾਂ ਇਹਦੇ ਵਿੱਚ ਫਿਰ ਦੁੱਧ ਦੀ ਪਾਵਾਂਗੇ। ਲਓ ਜੀ, ਸੂਜੀ ਨੂੰ ਤੇ ਦੁੱਧ ਨੂੰ ਮਿਕਸ ਕਰਕੇ ਹੁਣ ਆਪਾਂ ਇਹਨੂੰ 10-15 ਮਿੰਟਾਂ ਲਈ ਰੈਸਟ ਤੇ ਰੱਖ ਦਿਆਂਗੇ। ਇੱਧਰ ਆਪਾਂ ਪੈਨ ਦੇ ਵਿੱਚ 2 ਚਮਚੇ ਘਿਓ ਦੇ ਪਾ ਲਾਂਗੇ। ਗੈਸ ਆਪਾਂ ਮੀਡੀਅਮ ਤੇ ਰੱਖਾਂਗੇ। ਲਓ ਜੀ, ਇਹਦੇ 'ਚ ਆਪਾਂ ਪਾ ਲਾਂਗੇ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਹੋਰ ਵੀ ਪਾ ਸਕਦੇ ਹੋ। ਲਓ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਹੁਣ ਫਰਾਈ ਕਰ ਲਾਂਗੇ। ਡਰਾਈ ਫਰੂਟ ਨੂੰ ਹਲਕਾ ਭੁੰਨਣ ਤੋਂ ਬਾਅਦ ਆਪਾਂ ਇਹਨਾਂ ਨੂੰ ਹੁਣ ਬਾਹਰ ਕੱਢ ਲਾਂਗੇ। ਲਓ ਜੀ, ਡਰਾਈ ਫਰੂਟ ਆਪਾਂ ਬਾਹਰ ਕੱਢ ਲਏ। ਹੁਣ ਇਸੇ ਘਿਓ ਵਿੱਚ ਆਪਾਂ ਜੋ ਆਪਾਂ ਸੂਜੀ 10-15 ਮਿੰਟਾਂ ਲਈ ਦੁੱਧ ਦੇ ਵਿੱਚ ਭਿਉਂ ਕੇ ਰੱਖੀ ਸੀ, ਉਹਨੂੰ ਹੁਣ ਆਪਾਂ ਇਹਦੇ ਵਿੱਚ ਭੁੰਨ ਲਾਂਗੇ। ਸੂਜੀ ਆਪਣੀ ਵਧੀਆ ਫੁੱਲ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਘਿਓ ਦੇ ਵਿੱਚ ਪਾ ਲਾਂਗੇ। ਗੈਸ ਆਪਾਂ ਮੀਡੀਅਮ ਤੇ ਰੱਖਣਾ। ਲਓ ਜੀ, ਇਸ ਤਰ੍ਹਾਂ ਆਪਾਂ ਸਾਰਾ ਬੈਟਰ ਘਿਓ ਦੇ ਵਿੱਚ ਪਾ ਲਾਂਗੇ ਤੇ ਇਹਨੂੰ ਲਗਾਤਾਰ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ। ਇਹ ਕੀਰਾ 1-2 ਮਿੰਟਾਂ ਲਈ ਥੋੜ੍ਹਾ ਜਿਹਾ ਔਖਾ ਹੁੰਦਾ ਗਾ, ਨਾਲ ਚਿਪਕ ਜਾਂਦਾ। ਇਹ ਤੋਂ ਬਾਅਦ 'ਚ ਜਿਵੇਂ ਜਿਵੇਂ ਆਪਣੀ ਸੂਜੀ ਭੁੰਨੀ ਜਾਊਗੀ, ਉਸੇ ਤਰ੍ਹਾਂ ਇਹ ਕੜਾਹੀ ਦੇ ਨਾਲੋਂ ਲਹਿਣ ਲੱਗ ਜੂਗੀ। ਇਸੇ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ। ਇਹ ਆਪਾਂ 15 ਤੋਂ 20 ਮਿੰਟਾਂ ਲਈ ਇਸੇ ਤਰ੍ਹਾਂ ਮੀਡੀਅਮ ਫਲੇਮ 'ਤੇ ਭੁੰਨੀ ਜਾਵਾਂਗੇ।
ਲਓ ਜੀ, ਆਪਣੀ ਸੂਜੀ ਨੂੰ 13 ਤੋਂ 14 ਮਿੰਟ ਹੋ ਗਏ ਭੁੰਨਦੇ ਹੋਏ। ਇਹ ਵੇਖੋ, ਕੜਾਹੀ ਦੇ ਨਾਲੋਂ ਲਹਿਣ ਲੱਗ ਗਈ, ਘਿਓ ਛੱਡਣ ਲੱਗ ਗਈ, ਇਹਦੀ ਥੋੜ੍ਹੀ ਥੋੜ੍ਹੀ ਖੁਸ਼ਬੂ ਵੀ ਆਉਣ ਲੱਗ ਗਈ। ਇਹਨੂੰ ਆਪਾਂ ਹੁਣ 3-4 ਮਿੰਟਾਂ ਲਈ ਹਜੇ ਹੋਰ ਭੁੰਨਾਂਗੇ। ਸੂਜੀ ਨੂੰ 20 ਮਿੰਟ ਹੋ ਗਏ ਭੁੰਨਦੇ ਹੋਏ ਆਪਾਂ ਨੂੰ, ਤੇ ਹੁਣ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇਹ ਕੜਾਹੀ ਨਾਲ ਵੀ ਬਿਲਕੁਲ ਨਹੀਂ ਚਿਪਕ ਰਹੀ। ਆਪਾਂ ਗੈਸ ਨੂੰ ਬੰਦ ਕਰ ਦਿਆਂਗੇ ਤੇ ਇਹਨੂੰ ਆਪਾਂ ਥੋੜ੍ਹੇ ਜਿਹੇ ਸਮੇਂ ਲਈ ਠੰਡੀ ਕਰ ਲਾਂਗੇ। ਲਓ ਜੀ, ਸੂਜੀ ਨੂੰ ਆਪਾਂ ਹਲਕੀ ਠੰਡੀ ਕਰ ਲਈ ਹੈ। ਇਹਨੂੰ ਆਪਾਂ ਜ਼ਿਆਦਾ ਠੰਡਾ ਨਹੀਂ ਕਰਨਾ, ਇਹਨੂੰ ਇੰਨਾ ਠੰਡਾ ਕਰਨਾ ਹੈ ਕਿ ਜਿੰਨੇ ਕੁ ਆਪਣੇ ਹੱਥ ਸਹਾਰ ਸਕਣ। ਲਓ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ, ਇੱਕ ਕੌਲੀ ਪਾਵਾਂਗੇ ਦੇਸੀ ਖੰਡ। ਇਹ ਤੁਸੀਂ ਮਿੱਠਾ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਇਹ ਆਪਾਂ 2 ਕੌਲੀਆਂ ਸੂਜੀ ਦੀਆਂ ਲਈਆਂ ਸੀ, ਇੱਕ ਕੌਲੀ ਖੰਡ ਦੀ ਲਈ ਹੈ। ਫਿਰ ਪਾਵਾਂਗੇ ਇਹਦੇ 'ਚ ਆਪਾਂ ਡਰਾਈ ਫਰੂਟ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਹਦੇ laddu ਵੱਟ ਲਾਂਗੇ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੇ laddu ਵੱਟ ਲਾਂਗੇ। ਜੀ, ਆਪਣੇ ਸੂਜੀ ਵਾਲੇ laddu ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਸੌਫਟ ਬਣੇ ਆ ਇਹ, ਇੱਕਦਮ ਨਰਮ ਬਣੇ ਆਪਣੇ laddu ਇਹ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।